ਮੇਰਾ ਨਾਮ ਮੇਰਾ ਨਾਮ ਗੁਰਵਿੰਦਰ ਕੋਹਰਾ 27 ਮਾਰਚ ਨੂੰ ਗਏ ਹੀ ਉਹ ਛੁੱਟੀ ਕੱਟ ਕੇ ਤੋਂ ਉਸ ਤੋਂ ਬਾਅਦ ਕੱਲ 2:30 ਵਜੇ ਉਹਨਾਂ ਦਾ ਫੋਨ ਆਇਆ ਵੀਡੀਓ ਕਾਲ ਤੇ ਗੱਲ ਕੀਤੀ ਮੇਰੇ ਬੇਟੇ ਛੋਟੇ ਨੇ ਵੀ ਕੀਤੀ ਕਹਿੰਦੇ ਕਿ ਆਪਰੇਸ਼ਨ ਤੇ ਚੱਲੇ ਤਿਆਰ ਆ ਸਭ ਕੁਝ ਦੱਸਣ ਡੇ ਗੱਡੀਆਂ ਦੱਸੀਆਂ ਉਹਨਾਂ ਨੇ بارش ਹੋਈ ਉਹ ਦੱਸਣ ਡੇ ਬੇਟੇ ਨੂੰ ਕਿਾ ਪਾਣੀ ਆ ਗਾਂਵ ਵੱਲੋਂ ਦੱਸਣ ਡੇ ਕਿ ਆ ਸ਼ੂਠਾ ਬੋਲਦੇ ਆ ਕਿ ਪਾਪਾ ਸ਼ੂਠਾ ਆਏ ਇਦਾਂ ਦੱਸ ਦੇ ਪਏ ਬਾਅਦ ਵਿੱਚ ਕਹਿੰਦੇ ਕਿ ਹੁਣ ਆਪਾਂ ਚੱਲੇ ਆ ਤੇ ਤੈਨੂੰ ਬਾਅਦ ਵਿੱਚ ਕਾਲ ਕਰਾਂਗਾ ਉਸ ਤੋਂ ਬਾਅਦ ਮੈਨੂੰ ਕੋਈ ਕਾਲ ਨਹੀਂ ਆਈ ਫਿਰ ਰਾਤ 9:30 10 ਵਜੇ ਇੱਥੇ ਪਿੰਡ ਫੋਨ ਆਇਆ ਪਾਪਾ ਜੀ ਨੂੰ ਉਹ ਕਹਿੰਦੇ ਕਿ ਦਾਂ ਗੋਪੀਸ਼ੀ ਦੋ ਬੱਸ ਬੱਸ ਸੋਚੀ ਬੱਸ ਕੱਢੀ ਕਿ ਨੱਢੀ ਕਿਤੇ ਕਹਿੰਦੇ ਕਿ ਉਹ ਹਾਂਜੀ ਆਪਰੇਸ਼ਨ ਤੇ ਗਏ ਤੇ ਗੱਡੀ ਸਲਿੱਪ ਹੋ ਗਈ ਉਹਦੇ ਕਰਕੇ ਡਿੱਗ ਗਈ ਖੱਡ ਚ ਤੇ ਉਹਨਾਂ ਨੂੰ ਸੱਟਾਂ ਲੱਗੀਆਂ ਪਹਿਲਾਂ ਤਾਂ ਸੱਟਾਂ ਬੋਲਦੇ ਫਿਰ ਬਾਅਦ ਵਿੱਚ ਕਹਿੰਦੇ ਕਿ ਸ਼ਹੀਦ ਹੋ ਗਿਆ ਲਖਬਿੰਦਰ ਸਿੰਘ ਨੂੰ ਦੱਸ ਦਿੱਤਾ ਵਾ ਸਾਰਾ ਕੁਝ ਤੇ ਉਹਨਾਂ ਨੂੰ ਪੁੱਛ ਲੋ ਮੈਨੂੰ ਨੇ ਦੱਸਿਆ ਉਹਨਾਂ ਨੇ ਕੁਝ ਮੈਨੂੰ ਨਹੀਂ ਪਤਾ ਕਿੰਨੇ ਵਜੇ ਦੀ ਜੇ ਮੈਨੂੰ 2:30 ਵਜੇ ਪੌਣੇ 3 ਵਜੇ ਆਇਆ ਇਹ ਫੋਨ 10 ਮਿੰਟ ਗੱਲ ਹੋਈ ਮੇਰੀ ਉਹ ਤਿਆਰ ਬੈਠੇ ਹੀ ਗੱਡੀਆਂ ਸਟਾਰਟ ਹੀ ਮਸਤ ਤੁਹਾਡੇ ਟਾਈਮ ਮੈਂ ਨਾ ਗੱਲ ਕੀਤੀ ਉਸ ਤੋਂ ਬਾਅਦ ਨਹੀਂ ਕੀਤੀ ਹਾਂਜੀ ਉੱਤੀ ਗਈ ਆਪਰੇਸ਼ਨ ਤੇ ਗਈ ਰੋਜ਼ ਹੀ ਜਾਂਦੇ ਹੀ ਰਾਤ ਵੀ ਜਾਂਦੇ ਸਵੇਰੇ ਵੀ ਜਾਂਦੇ ਮੈਂ ਉਹਨਾਂ ਨੂੰ ਲੇਟ ਹੀ ਹੋਣਾ ਲੇਟ ਹੀ ਕਾਲ ਕਰਨੀ ਆ ਬਾਅਦ ਵਿੱਚ ਰਾਤ ਮੈਨੂੰ ਫੋਨ ਨਹੀਂ ਆਇਆ ਉਹਨਾਂ ਦਾ ਮੇਰੇ ਦੋ ਬੇਟੇ ਇੱਕ ਦਾ ਨਾਂ ਗੁਰਬਹਾਦਰ ਸਿੰਘ ਇੱਕ ਦਾ ਨਾਂ ਗੁਰਸਤਾਇਪ ਸਿੰਘ ਮਾ ਅੱਜ ਮੈਂ ਨੇ ਸੁੱਟੀ ਕੱਟ ਕੇ ਗਾ ਗੋਪਦੀ ਦਾ ਹਾਂਜੀ ਕੋਈ ਪੁੱਛਿਆ ਕਿ ਨਾ ਚਲ ਪੈ ਕੀ ਆ ਗਿਆ ਖਾਣੇ ਕੋਈ ਨਹੀਂ ਆਇਆ ਗਿਆ ਅ ਕੱਲ ਆਪਣੀ ਬੱਚਿਆਂ ਨਾਲ ਗੱਲ ਕੀਤੀ ਹੈ ਉਹਨਾਂ ਨੇ ਵੀਡੀਓ ਕਾਲ 'ਚ ਜਦੋਂ ਚੱਲਿਆ ਨਾ ਗੱਡੀ 'ਚ ਉਹ ਦਾ ਆਪਣੇ ਬੱਚਿਆਂ ਨਾਲ ਵੀਡੀਓ ਕਾਲ ਕੀਤੀ ਆਪਣਾ ਖਾਣਾ ਖਾ ਲਿਆ ਆਪਣਾ ਉਹ ਤੇ ਹੱਥ ਪਰ ਬਾਇ ਦਾ ਯੋਗ ਖਾ ਲਿਆ ਆਪਣੇ ਬੱਚਿਆਂ ਨਾਲ ਗੱਲ ਹੋਈ ਉਹਦੀ ਜਦੋਂ ਜਾਣ ਲੱਗਿਆ ਗੱਲ ਨਹੀਂ ਕੋਈ ਹੈ ਕਿ ਆਪਣੇ ਬੱਚਿਆਂ ਨਾਲ ਗੱਲ ਕਰਕੇ ਚੱਲ ਗਿਆ ਓਏ ਕਾ ਆਪਣੇ ਕਰ ਜੀਂ ਕਹਿੰਦਾ ਸੀ ਮੈਂ ਆਕੇ ਆਕੇ ਨਾ ਸਭ ਨੂੰ ਫੋਨ ਕਰਾਂਗਾ ਯਾਰ ਓਏ ਕਿਹੜੀ ਜਗ੍ਹਾ ਗਿਆ ਹੈ ਜਗ੍ਹਾ ਵਾਲੀ ਸਿਰ ਨਾ ਆ ਸੀ ਨਾ ਗਰੀ ਦਿੱਤੀ ਸੀ ਸੀ ਨਾ ਕਰਦਾ ਇਹ ਤੁਹਾਨੂੰ ਫਿਰ ਕੀ ਫੋਨ ਆਇਆ ਮੈਨੂੰ ਫੋਨ ਆਇਆ ਇਹ ਮੇਰਾ ਫੋਨ ਨਹੀਂ ਕੀਤਾ ਮੈਨੂੰ ਫੋਨ ਆਇਆ ਮੈਂ ਚੁੱਕਿਆ ਆ ਤੇ ਮੈਂ ਆ ਨਹੀਂ ਗੱਲ ਕੀਤੀ ਮੈਂ ਉਹਨਾਂ ਦੇ ਡੈਡੀ ਨੂੰ ਫੜਾਤਾ ਫੋਨ ਫਿਰ ਡੈਡੀ ਨਾਲ ਗੱਲ ਹੋਈ ਗਿਆ ਹਾਂਜੀ ਜਾਇ ਨਾਲ ਗੱਲ ਇਹ ਵੀ ਤੁਹਾਡਾ ਵੀ ਦਾ ਸੀ ਹੋ ਗਿਆ ਹਾਂਜੀ ਮੇਰਾ ਪੁੱਤ ਜੀ ਇਸੇ ਸੀ ਹੋ ਗਿਆ ਮੇਰਾ ਪੁੱਤ ਜੀ ਵੀ ਰੱਖਿਆ ਕਰਨ ਗਿਆ ਸੀ ਹੋ ਗਿਆ ਮੇਰਾ ਪੁੱਤ ਤੇ ਦੋ ਬੱਚੇ ਨੇ ਦੋ ਬੱਚੇ ਨੇ ਆਸਰਾ ਬੱਚਿਆਂ ਦੀ ਇੱਕ ਤਾਂ 4 ਸਾਲ ਦਾ ਤੇ ਇੱਕ 2 ਸਾਲ ਦਾ 2.5 ਸਾਲ ਦਾ ਇੱਕ ਮਾਣ ਤੁਹਾਨੂੰ ਵੀ ਆਪਣੀ ਦੇਸਤੀ ਰਾਖੀ ਕਰਨ ਗਿਆ ਸੀ ਹਾਂਜੀ ਅਸੀਂ ਅਸੀਂ ਰਾਖੀ ਕਰਨਾ ਪੁੱਤ ਭੇਜਿਆ ਅਸੀਂ ਦੋ ਘਰਾਂ ਦੇ ਪੁੱਤ ਇੱਕੋ ਇੱਕ ਬੇਟਾ ਨਹੀਂ ਬੇਟੇ ਮੇਰੇ ਦੋ ਨੇ ਦੋ ਜਿਹੜਾ ਬੇਟਾ ਦੂਜਾ ਮੇਰਾ ਬੇਟਾ ਵੀ ਕੰਮ ਕਰਦਾ ਜੇ ਅਸੀਂ ਵੀ ਚਲਾਉਂਦਾ ਜੇ ਮਰੀਏ ਕਰਦੇ ਸੀ बच्चा नहीं कोई भी जिम्मेवारी गुरदासपुर ने अपनी शहादतों की परंपरा को कायम रखते हुए अपना एक और योद्धा भारतीय सेना की राइफल्स का लांस नायक गुरप्रीत सिंह देश की बलि पर कुर्बान कर दिया लांस नायक गुरप्रीत सिंह बहुत ही बहादुर सैनिक था छह फुट उसकी हाइट थी और आला दर्जे का खिलाड़ी था और कली ढाई बजे परिवार से उसकी बात होती है वीडियो कॉल आती है पत्नी से बात होती है बच्चों से बात होती है मार्च महीने में छुट्टी वो काट कर गया और शाम को जब वो पेट्रोलिंग जा रहा था तभी वीडियो कॉल करके अपना वाहन अपनी राइफल्स और दिखा रहा था कि किन हालातों में हमारे जवान जो ड्यूटी दे रहे हैं और एक इनपुट था आतंकवादियों का उसी सर्च अभियान पर वो गए सिंह दो परिवारों आज एक बहुत वुखान का सामना करना पै रहा मैं समझना लोग ਸਾਨੂੰ ਇਹਨਾਂ ਸ਼ਹਾਦਤਾਂ ਤੋਂ ਇਹ ਜ਼ਰੂਰ ਸਿੱਖ ਲੈਣੀ ਚਾਹੀਦੀ ਆ ਕਿ ਅਸੀਂ ਮਿਲ ਕੇ ਸਮਾਜ ਨੂੰ ਕੁਝ ਨਾ ਕੁਝ ਵਾਪਸ ਕਰੀਏ ਜਿਹੜੀ ਸਾਡੀ ਪ੍ਰਵ੍ਰਤੀ ਸਮਾਜ ਤੋਂ ਹਮੇਸ਼ਾ ਲੈਣ ਦੀ ਬਣ ਗਈ ਆ ਉਹਨੂੰ ਖਤਮ ਕਰਦੇ ਹੋਏ ਸਮਾਜ ਨੂੰ ਵਾਪਸ ਕਰੀਏ ਦਿਲ ਦੀਆਂ ਗਹਿਰਾਈਆਂ ਤੋਂ ਉਸ ਪਿਛੜੀ ਰੂਹ ਨੂੰ ਸਰਦਾ ਦੇ ਫੁੱਲ ਪੇਟ ਕਰਦਾ ਔਰ ਪਰਿਵਾਰ ਨੂੰ ਮੈਂ ਇਹੋ ਹੀ ਬੇਨਤੀ ਕਰੂੰਗਾ ਸਮਾਜ ਨੂੰ ਵੀ ਕਿ ਇਸ ਪਰਿਵਾਰ ਨੂੰ ਖੜਾ ਕਰਨਾ ਇਸ ਪਰਿਵਾਰ ਨੂੰ ਮਿਲ ਕੇ ਉਸ ਅੱਚੇ ਨੂੰ ਵਾਪਸ ਤੇ ਨਹੀਂ ਲੈ ਸਕਾਂਗੇ ਔਰ ਉਹਨਾਂ ਦੇ ਦੁੱਖ ਨੂੰ ਜ਼ਰੂਰ ਮਿਲ ਕੇ ਗਟਾਵਾਂਗੇ ਔਰ ਪੰਜਾਬ ਸਰਕਾਰ ਭਗਵੰਤ ਮਾਨ ਜੀ ਦੀ ਸਰਕਾਰ ਇਸ ਗੱਲ ਦੀ ਵਚਨਬੱਧਾ ਕਿ ਉਸ ਪਰ ਕਿਤੇ ਨਾ ਕਿਤੇ ਪਰਿਵਾਰ ਲਈ ਜਿਹੜਾ ਬੜਾ ਵੱਡਾ ਘਾਟਾ ਹੋ ਜਾਂਦਾ ਉਹਨਾਂ ਦੇ ਛੋਟੇ ਛੋਟੇ ਦੋ ਬੱਚੇ ਆ ਸਾਡੀ ਭੈਣ ਆ ਛੋਟੀ ਏਜ ਆ ਗੁਰਪ੍ਰੀਤ ਸਾਡੇ ਭਰਾ ਦੀ 32 ਸਾਲ ਦੀ ਜੇ ਉਮਰ ਸੀਗੀ ਔਰ ਤਕਰੀਬਨ 9 ਸਾਲ ਉਹਨਾਂ ਨੂੰ ਇੱਥੇ ਲੋਕਾਂ ਦੀ ਭੁੱਖ ਮਿਟਾਉਣ ਲਈ ਲੜਾਈ ਲੜਦਾ ਪੰਜਾਬ ਦਾ ਕਿਸਾਨ ਔਰ ਉਹਨਾਂ ਦੇ ਸੁਪੁੱਤਰ ਸਰਦਾਰ ਗੁਰਪ੍ਰੀਤ ਸਿੰਘ ਦੇਸ਼ ਵਾਸਤੇ ਆਪਣੀ ਸ਼ਹਾਦਤ ਦਿੱਤੀ ਆ ਸੋ ਅੱਜ ਇਹ ਬੜਾ ਕਲੀਅਰ ਮੈਸੇਜ ਇਨਾਂ ਸਾਰੀਆਂ ਸਰਕਾਰਾਂ ਨੂੰ ਨਾ ਈਵਨ ਸਿੰਗਲ ਇੱਕ ਪਾਰਟੀ ਦੀ ਗੱਲ ਨਹੀਂ ਕਰਦਾ ਸਾਰੀਆਂ ਪਾਰਟੀਆਂ ਨੂੰ ਚਾਹੇ ਕੱਲ ਨੂੰ ਕਾਂਗਰਸ ਸੈਂਟਰ 'ਚ ਆ ਜੇ ਮੈਂ ਕਾਂਗਰਸ ਦਾ ਵਿਧਾਇਕ ਹਾਂ ਪਰ ਹਮੇਸ਼ਾ ਖੁੱਲ ਕੇ ਬੋਲਣ ਵਾਲਾ ਜਿਹੜਾ ਲੀਡਰ ਹੈ ਆ ਕਿਸੇ ਦੀ ਵੀ ਗਵਰਨਮੈਂਟ ਆਵੇ ਸਾਡਾ ਉਹ ਕਿਸਾਨ ਹੈ ਜਿਨੇ ਸਾਡੇ ਮੁਲਕ ਦਾ ਢਿੱਡ ਭਰਿਆ ਜਦੋਂ ਬਾਕੀ ਸੂਬਿਆਂ ਦੀਆਂ ਜ਼ਮੀਨਾਂ ਬੰਜਰ ਸੀਗੀਆਂ ਉਦੋਂ ਪੰਜਾਬ ਦੀ ਧਰਤੀ ਨੇ ਹਿੰਦੁਸਤਾਨ ਦੇ ਲੋਕਾਂ ਦਾ পেট ਭਰਿਆ ਔਰ ਅੱਜ ਦੂਜੇ ਸੂਬਿਆਂ ਦੀ ਧਰਤੀ ਜਿਹੜੀ ਆ ਉਹ ਵੀ ਉਪਜਾਊ ਹੋ ਗਈ ਜਿਹਦੇ ਕਰਕੇ ਅੱਜ ਪੰਜਾਬ ਨੂੰ ਗਨੋਰਰ ਕੀਤਾ ਜਾ ਰਿਹਾ ਅੱਜ ਇਹ ਮੈਂ ਗੱਲ ਕਹਾਂਗਾ ਕਿ ਸਾਡੇ ਪੰਜਾਬ ਦਾ ਕਿਸਾਨ ਔਰ ਉਸੇ ਕਿਸਾਨ ਦਾ ਪੁੱਤ ਸਾਡੇ ਦੇਸ਼ ਵਾਸਤੇ ਸ਼ਹੀਦ ਹੋਇਆ ਸੋ ਮੈਂ ਇਹ ਸਾਰੀਆਂ ਸਰਕਾਰਾਂ ਨੂੰ ਬੇਨਤੀ ਕਰਾਂਗਾ ਕਿ ਜਿੱਥੇ ਸਾਡੇ ਨੌਜਵਾਨ ਭਰਾ ਬਾਰਡਰਾਂ ਦੇ ਉੱਤੇ ਸ਼ਹਾਦਤਾਂ ਦੇ ਰਹੇ ਨੇ ਉੱਥੇ ਘੱਟੋ-ਘੱਟ ਇੰਨਾ ਕਰੈਮ ਕਰੋ ਕਿ ਸਾਨੂੰ ਇਹਨਾਂ ਬਾਰਡਰਾਂ ਦੇ ਉੱਤੇ ਸਰਕਾਰਾਂ ਦੇ ਨਾਲ ਮੱਥਾ ਨਾ ਲਾਉਣਾ ਪਵੇ ਆ ਤੁਸੀਂ ਸਰਦਾਰ ਲਖਵਿੰਦਰ ਸਿੰਘ ਉਹਨਾਂ ਦੇ ਫਾਦਰ ਨੇ ਉਹਨਾਂ ਦੇ ਬ੍ਰਦਰ ਖੜੇ ਨੇ ਇੱਥੇ ਮੈਨੂੰ ਕੋਈ ਵੀ ਸਰਕਾਰ ਹੋਵੇ ਚਾਹੇ ਅੱਜ ਭਾਜਪੀ ਦੀ ਹੈ ਚਾਹੇ ਕੱਲ ਨੂੰ ਕਾਂਗਰਸ ਆ ਜਾਏ ਚਾਹੇ ਕੋਈ ਹੋਰ ਆ ਜਾਏ ਪਰ ਇੱਕ ਗੱਲ ਹਮੇਸ਼ਾ ਇਹਨਾਂ ਸਰਕਾਰਾਂ ਨੂੰ ਯਾਦ ਰੱਖਣੀ ਚਾਹੀਦੀ ਹੈ ਇਹ ਉਹੀ ਕਿਸਾਨ ਨੇ ਜਿਹੜੇ ਆਪਣੀ ਖੂਨ ਪਸੀਨੇ ਦੇ ਜਿੰਨੇ ਵੀ ਤੁਸੀਂ ਇੱਥੇ ਕਿਸਾਨ ਖੜਿਆ ਝਾਤੀ ਮਾਰੋ ਕਿੰਨੇ ਡਿਗਰੀ ਟੈਂਪਰੇਚਰ ਆ ਪੈਲੀਆਂ ਦੇ ਵਿੱਚ ਆਪਣਾ ਕਸੂਨ ਪਸੀਨਾ ਵਹਾ ਕੇ ਔਰ ਹਿੰਦੁਸਤਾਨ ਦੇ ਲੋਕਾਂ ਦਾ পেট ਪਾਲ ਰਹੇ ਔਰ ਇਹਨਾਂ ਦੇ ਬੱਚੇ ਬਾਰਡਰਾਂ ਤੇ ਲੜਾਈ ਲੜ ਰਹੇ ਆ ਉੱਥੇ ਲੀਡਰਾਂ ਦੇ ਬੱਚੇ ਬਾਰਡਰਾਂ ਤੇ ਨਹੀਂ ਗਏ ਉੱਥੇ ਸੈਂਟਰ 'ਚ ਬੈਠੇ ਵਜ਼ੀਰ ਜਿਹੜੇ ਇੱਥੇ ਆ ਕੇ 네ਗੋਸ਼ੀਏਸ਼ਨਸ ਕਰਦੇ ਸੀਗੇ ਉਹਨਾਂ ਦੇ ਬੱਚੇ ਬਾਰਡਰਾਂ ਤੇ ਨਹੀਂ ਆ ਅੱਜ ਇਹਨਾਂ ਦਾ ਬੇਟਾ 32 ਸਾਲ ਦੀ ਉਮਰ ਦੇ ਵਿੱਚ ਸ਼ਹਾਦਤ ਪਾ ਗਿਆ ਆਪਣੇ ਮੁਲਕ ਵਾਸਤੇ ਤੋਂ ਰਹਿਮ ਕਰਨ ਸਰਕਾਰਾਂ ਕਿ ਜਿਹੜੇ ਸਾਡੇ ਕਿਸਾਨ ਅੱਜ ਵੀ ਬਾਰਡਰਾਂ ਤੇ ਲੜਾਈ ਲੜੀ ਜਾਂਦੇ ਆ ਉਹਨਾਂ ਨੂੰ ਘੱਟੋ ਘੱਟ ਇਹਨਾਂ ਸਰਕਾਰਾਂ ਨਾਲ ਲੜਾਈ ਨਾਲ ਲੜਨੀ ਪਏ ਉਹ ਬਾਰਡਰਾਂ ਤੇ ਲੜਨ ਨੂੰ ਤਿਆਰ ਨੇ ਪਰ ਜਦੋਂ ਆਪਣੇਆਂ ਨਾਲ ਲੜਨਾ ਪੈਂਦਾ ਉਦੋਂ ਦਿਲ ਨੂੰ ਦੁੱਖ ਹੁੰਦਾ ਸੋ ਮੈਂ ਸਲੂਟ ਕਰਦਾ ਇਹਨਾਂ ਦੇ ਫਾਦਰ ਸਾਹਿਬ ਨੂੰ ਖਾਸ ਕਰਕੇ ਇਹਨਾਂ ਦੀ ਪਰਿਵਾਰ ਨੂੰ ਔਰ ਖਾਸ ਕਰਕੇ ਸਾਡਾ ਪ੍ਰਾਗ ਗੁਰਪ੍ਰੀਤ ਨੂੰ ਜਿਨ੍ਹਾਂ ਨੇ ਦੇਸ਼ ਵਾਸਤੇ ਸ਼ਹਾਦਤ